ਨਮਸਕਾਰ, DDPunjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਹਾਂ ਡਾਕਟਰ ਸਵਿਤਾ ਤੇ DDPunjabi ਲੈ ਕੇ ਹਾਜ਼ਰ ਹੈ ਜੀ ਪ੍ਰੋਗਰਾਮ ਹੈਲੋ ਡਾਕਟਰ, ਇੱਕ ਐਸਾ ਪ੍ਰੋਗਰਾਮ ਜਿਸ ਵਿੱਚ ਹਰ ਹਫਤੇ ਅਸੀਂ ਸਿਹਤ ਸੰਬੰਧੀ ਇੱਕ ਨਵਾਂ ਵਿਸ਼ਾ ਲੈ ਕੇ ਆਉਂਦੇ ਹਾਂ ਤੇ ਉਸੇ ਵਿਸ਼ੇ ਤੇ ਚਰਚਾ ਕਰਨ ਦੇ ਲਈ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਹੁੰਦੇ ਨੇ ਐਕਸਪਰਟ ਡਾਕਟਰ। ਦੋਸਤੋ, ਹੈਲੋ ਡਾਕਟਰ ਦੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਖਾਸ ਦਿਨ ਤੇ ਖਾਸ ਵਿਸ਼ਾ ਲੈ ਕੇ ਆਏ ਹਾਂ। ਅੱਜ ਪੂਰੇ ਵਿਸ਼ਵ ਭਰ ਦੇ ਵਿੱਚ ਵਰਲਡ ਸੁਸਾਈਡ ਪ੍ਰੀਵੈਂਸ਼ਨ ਡੇ ਦੇ ਰੂਪ ਦੇ ਵਿੱਚ ਮਨਾਇਆ ਜਾ ਰਿਹਾ ਹੈ ਔਰ ਇਹ ਗੱਲ ਸਮਝਣੀ ਬਹੁਤ ਜ਼ਰੂਰੀ ਹੈ ਕਿ ਫਿਜ਼ੀਕਲ ਹੈਲਥ ਦੇ ਨਾਲ-ਨਾਲ ਮੈਂਟਲ ਹੈਲਥ ਦਾ ਵੀ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਲੇਕਿਨ ਬਹੁਤ ਸਾਰੇ ਲੋਕ ਅੱਜ ਵੀ ਇਸ ਗੱਲ ਦੇ ਨਾਲ ਅਨਅਵੇਅਰ ਨੇ ਔਰ ਇਹ ਉਸ ਚੀਜ਼ ਨੂੰ ਬਹੁਤ ਲਾਈਟਲੀ ਲੈਂਦੇ ਨੇ ਔਰ ਸ਼ਾਇਦ ਇਹ ਇਸੀ ਦੇ ਕਾਰਨ ਹੈ ਕਿ ਸਟ੍ਰੈਸ ਔਰ ਡਿਪਰੈਸ਼ਨ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ at the end suicidal thoughts ਜਿਹੜੀਆਂ ਨੇ ਉਹ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਸੋ ਇਸ ਮਾਹੌਲ ਦੇ ਵਿੱਚ ਬਹੁਤ ਜ਼ਰੂਰੀ ਹੈ ਕਿ ਸਾਨੂੰ ਇਸ ਬਾਰੇ ਅਵੇਅਰਨੈਸ ਹੋਵੇ ਕਿ ਸਟ੍ਰੈਸ ਕੀ ਹੈ, ਡਿਪਰੈਸ਼ਨ ਕੀ ਹੈ, ਐਂਗਜ਼ਾਇਟੀ ਕੀ ਹੈ ਔਰ ਕਿਸ ਤਰੀਕੇ ਦੇ ਨਾਲ ਅਸੀਂ ਇਸ ਤੋਂ ਬਾਹਰ ਆ ਸਕਦੇ ਹਾਂ। ਸੋ ਅੱਜ ਦੇ ਸਾਡੇ ਪ੍ਰੋਗਰਾਮ ਦਾ ਵਿਸ਼ਾ ਰਹੇਗਾ mind meditation and medicine. ਸੋ ਇਹਨਾਂ ਦੇ ਬਾਰੇ ਅਸੀਂ ਅੱਜ ਦੇ ਪ੍ਰੋਗਰਾਮ ਦੇ ਵਿੱਚ ਗੱਲ ਕਰਾਂਗੇ ਔਰ ਅੱਜ ਦੇ ਇਸ ਪ੍ਰੋਗਰਾਮ ਦਾ ਹਿੱਸਾ ਬਣਨ ਦੇ ਲਈ, ਚਰਚਾ ਦਾ ਹਿੱਸਾ ਬਣਨ ਦੇ ਲਈ ਸਾਡੇ ਨਾਲ ਜਿਹੜੇ ਐਕਸਪਰਟ ਮਹਿਮਾਨ ਮੌਜੂਦ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ। ਸਾਡੇ ਨਾਲ ਅੱਜ ਮੌਜੂਦ ਨੇ ਐਮਡੀ ਮੈਡੀਸਿਨ ਡਾਕਟਰ ਬਲਰਾਜ ਗੁਪਤਾ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
Thank you.
Doctor ਸਾਹਿਬ, ਜਿੱਦਾਂ ਅੱਜ ਵਰਲਡ ਸੁਸਾਈਡ ਪ੍ਰੀਵੈਂਸ਼ਨ ਡੇ ਮਨਾਇਆ ਜਾ ਰਿਹਾ, ਸੋ ਮੈਂ ਸਭ ਤੋਂ ਪਹਿਲਾਂ ਚਾਹਾਂਗੀ ਕਿ ਤੁਸੀਂ ਸਾਡੇ ਸਾਰੇ ਦਰਸ਼ਕਾਂ ਦੇ ਨਾਲ ਇਹ ਸਾਂਝਾ ਜ਼ਰੂਰ ਕਰੋ ਕਿ ਅੱਜ ਦੇ ਦਿਨ ਨੂੰ ਮਨਾਉਣ ਦੀ ਕੀ ਇੰਪੋਰਟੈਂਸ ਹੈ, ਕੀ ਰੈਲੇਵੈਂਸ ਹੈ।
ਇਹ ਮੈਂ ਤਾਂ ਪਹਿਲਾਂ ਦੂਰਦਰਸ਼ਨ ਨੂੰ ਮੁਬਾਰਕਬਾਦ ਦਿੰਦਾ ਕਿ ਦੂਰਦਰਸ਼ਨ ਨੇ ਇੱਕ ਐਸਾ ਵਿਸ਼ਾ ਚੁਣਿਆ ਜਿਹੜਾ ਕਿ ਬਹੁਤ ਘੱਟ ਜਿਹਦੇ ਬਾਰੇ ਗੱਲਬਾਤ ਹੁੰਦੀ ਹੈ। ਜੇ ਅਸੀਂ ਗੱਲ ਕਰੀਏ ਸੁਸਾਈਡ ਦੀ, ਤੇ ਜਿਹੜੀ ਸੁਸਾਈਡ ਹੁੰਦੀ ਵੀ ਜ਼ਿਆਦਾ ਇਸ ਕਰਕੇ ਹੈ ਕਿ ਕਿਉਂਕਿ ਗੱਲਬਾਤ ਨਹੀਂ ਹੁੰਦੀ। ਇਹਦਾ ਇੰਪੋਰਟੈਂਸ ਇਹ ਹੈਗੀ ਆ ਕਿ ਜੇ ਅਸੀਂ ਅੰਕੜੇ ਦੇਖੀਏ, ਹਰ ਸਾਲ ਦੁਨੀਆ ਦੇ ਵਿੱਚ ਤਕਰੀਬਨ ਸਾਢੇ ਸੱਤ ਲੱਖ ਲੋਕ ਸੁਸਾਈਡ ਕਰਦੇ ਨੇ।
ਹੂੰ
ਸਾਢੇ ਸੱਤ ਲੱਖ ਛੋਟੀ ਫਿਗਰ ਨਹੀਂ, ਬਹੁਤ ਵੱਡੀ ਫਿਗਰ ਹੈ।
ਬਿਲਕੁਲ।
ਤਕਰੀਬਨ ਦੋ ਹਜ਼ਾਰ ਬੰਦਾ ਦੁਨੀਆ ਦੇ ਵਿੱਚ ਰੋਜ਼ ਸੁਸਾਈਡ ਕਰਦਾ ਹੈ।
ਹੂੰ
ਔਰ ਮੈਂ ਇਹ ਸਮਝਦਾ ਹੈਗਾ ਵਾਂ ਕਿ ਅਸੀਂ ਡਾਕਟਰਸ, ਹਸਪੀਟਲਸ, ਹੈਲਥ ਕੇਅਰ ਵਾਲੇ ਸਾਰੇ ਲੋਕ ਦਿਨ ਰਾਤ ਇੱਕ ਇੱਕ ਲਾਈਫ ਨੂੰ ਬਚਾਉਣ ਵਾਸਤੇ ਅਸੀਂ ਜੱਦੋ-ਜਹਿਦ ਕਰਦੇ ਹਾਂ, ਲੜਦੇ ਹਾਂ।
ਹੂੰ
ਪਰ ਦੇਖਿਆ ਜਾਵੇ ਤਾਂ ਸੁਸਾਈਡ ਦੇ ਵਿੱਚ ਇੱਕ ਅੱਛਾ ਆਦਮੀ, ਚੰਗਾ ਭਲਾ ਚੱਲਦਾ ਫਿਰਦਾ ਆਦਮੀ ਆਪਣੀ ਜਾਨ ਦੇ ਦਿੰਦਾ ਹੈ, ਇਹ ਛੋਟੀ ਗੱਲ ਨਹੀਂ ਹੈਗੀ।
ਬਿਲਕੁਲ।
ਸੁਸਾਈਡ ਜਿਹੜੀ ਹੈਗੀ ਆ, ਇਹ ਇਕੱਲੀ ਪਰਿਵਾਰ ਵਾਸਤੇ ਇੱਕ ਬਹੁਤ ਹੀ ਵੱਡਾ ਸਦਮਾ ਨਹੀਂ ਹੈਗਾ, ਇਹ ਸਮਾਜ ਵਾਸਤੇ, ਇਹ ਸਾਡੇ ਦੇਸ਼ ਵਾਸਤੇ ਔਰ ਇਕੋਨਮੀ ਵਾਸਤੇ ਔਰ ਸਾਰਿਆਂ ਦੀ ਖੁਸ਼ਹਾਲੀ ਦੇ ਵਿੱਚ ਇਹ ਇੱਕ ਰੁਕਾਵਟ ਹੈਗੀ ਆ। ਔਰ ਸਭ ਤੋਂ ਵੱਡੀ ਗੱਲ ਇਹ ਹੈਗੀ ਆ, ਅਸੀਂ ਆਮ ਤੌਰ ਤੇ ਗੱਲ ਕਰਦੇ ਹਾਂ ਕਿ prevention is better than cure.
Cure.
Madam Savita ji, doctor ਸਾਹਿਬ, ਮੈਂ ਦੱਸਣਾ ਚਾਹੁੰਦਾ ਵਾਂ, ਸੁਸਾਈਡ ਦੇ ਵਿੱਚ prevention is the only cure. ਜੇ ਬੰਦੇ ਨੇ ਸੁਸਾਈਡ ਕਰ ਲਈ, ਉਸ ਤੋਂ ਬਾਅਦ ਤਾਂ ਕੁਝ ਨਹੀਂ ਹੈਗਾ।
ਬਿਲਕੁਲ ਸਹੀ।
So prevention is the only cure.
ਹੂੰ ਹੂੰ
ਹਰ ਬਿਮਾਰੀ ਦਾ ਇਲਾਜ ਹੈ, ਪਰ ਮੌਤ ਦਾ ਦੋਸਤੋ, ਸੁਸਾਈਡ ਦਾ ਕੋਈ ਇਲਾਜ ਨਹੀਂ ਹੈਗਾ।
ਬਿਲਕੁਲ।
ਸੋ ਇਹਨੂੰ ਪ੍ਰੀਵੈਂਟ ਕਰਨਾ ਹੀ ਸਾਡੇ ਕੋਲ ਹੈਗਾ, ਸਾਡੇ ਵੱਸ 'ਚ ਹੈਗਾ ਵਾ।
ਹੂੰ
ਤੇ ਅਸੀਂ ਇਹ ਦਿਨ ਇਸ ਕਰਕੇ ਮਨਾਉਂਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚ ਲੋਕਾਂ ਨੂੰ ਇਸ ਗੱਲ ਦਾ ਅਵੇਅਰਨੈਸ ਲਿਆ ਕੇ ਲਿਆਂਦੀ ਜਾਵੇ ਕਿ ਜਿਹੜੀ ਸੁਸਾਈਡ ਹੈਗੀ ਆ, ਇਹ ਪ੍ਰੀਵੈਂਟੇਬਲ ਹੈਗੀ ਆ। ਜੇ ਸਾਨੂੰ ਵਕਤ ਰਹਿੰਦੇ ਇਹ ਪਤਾ ਲੱਗ ਜਾਵੇ ਕਿ ਇਸ ਆਦਮੀ ਦੇ ਵਿੱਚ, ਇਸ ਵਿਅਕਤੀ ਦੇ ਵਿੱਚ ਸੁਸਾਈਡਲ ਟੈਂਡੈਂਸੀਜ਼, ਗੱਲਬਾਤ, ਉਹਦੇ ਦਿਮਾਗ 'ਚ ਸੁਸਾਈਡ ਕਰਨ ਦੀ ਭਾਵਨਾ ਹੈਗੀ ਆ।
ਜੀ ਡਾਕਟਰ ਸਾਹਿਬ, ਬੀਇੰਗ ਅ ਡਾਕਟਰ ਤੁਹਾਡੇ ਕੋਲ ਐਸੇ ਬਹੁਤ ਸਾਰੇ ਪੇਸ਼ੈਂਟਸ ਆਉਂਦੇ ਹੋਣਗੇ ਜਿਹੜੇ ਡਿਪਰੈਸ਼ਨ 'ਚ ਨੇ। ਸੋ ਤੁਹਾਡੇ ਅਕੋਰਡਿੰਗ ਬੀਇੰਗ ਅ ਡਾਕਟਰ ਤੁਹਾਨੂੰ ਕੀ ਲੱਗਦਾ ਹੈ ਕਿ ਕਿਹੜੇ-ਕਿਹੜੇ ਐਸੇ ਚੈਲੰਜਸ ਨੇ, ਕੀ ਕੀ ਐਸਾ ਚੀਜ਼ਾਂ ਨੇ ਜੋ ਉਹਨਾਂ ਨੂੰ ਇਸ ਸਟੇਜ ਤੱਕ ਲੈ ਕੇ ਆਉਂਦੀਆਂ ਨੇ?
ਦੇਖੋ, ਜਿਹੜੀ ਡਿਪਰੈਸ਼ਨ, ਕੱਲੀ ਡਿਪਰੈਸ਼ਨ ਨਹੀਂ, ਐਂਗਜ਼ਾਇਟੀ ਹੈਗੀ ਆ, ਸਲੀਪਲੈਸਨੈਸ ਹੈਗੀ ਆ।
ਐਂਗਜ਼ਾਇਟੀ ਹੈ। ਹੂੰ
ਇਹ ਅੱਜ ਮੈਂ ਦੱਸਣਾ ਚਾਹੁੰਦਾ ਆਪਣੇ ਦਰਸ਼ਕਾਂ ਨੂੰ ਕਿ ਅੱਜ ਅਸੀਂ ਗੱਲ ਕਰਦੇ ਆ ਮਾਈਂਡ ਬਾਡੀ ਮੈਡੀਸਨ ਦੀ।
ਹੂੰ
ਸਰੀਰ ਏਕ ਅੰਗ ਅਨੇਕ। ਮੈਂ ਹਮੇਸ਼ਾ ਕਹਿੰਦਾ, ਸਰੀਰ ਦੇ ਜਿਹੜੇ ਅੰਗ ਹੈਗੇ ਆ, ਸਾਰੇ ਅੰਗ, ਦਿਮਾਗ, ਦਿਲ, ਫੇਫੜੇ, ਗੁਰਦੇ, ਲਿਵਰ, ਸਾਰੇ ਇੱਕ ਦੂਜੇ ਨਾਲ, ਆਂਤੜੀਆਂ ਇੰਟਰਕਨੈਕਟਡ ਹੈਗੀਆਂ।
ਇੰਟਰਕਨੈਕਟਡ ਹੈ। ਹੂੰ
ਅਸੀਂ ਗੱਲ ਕਰਦੇ ਸੀਗੇ ਅੱਗੇ ਵੀ ਕਿ ਸਾਈਕੋਸੋਮੈਟਿਕ ਡਿਸਆਰਡਰਸ ਹੈਗੇ ਆ।
ਜੀ।
ਅਸੀਂ ਅੱਜ ਆਪਣੇ ਸਰੀਰ ਨੂੰ, ਆਪਣੇ ਸਰੀਰ ਦੀਆਂ ਬਿਮਾਰੀਆਂ ਨੂੰ ਮਨ ਤੋਂ ਹਟਾ ਕੇ ਨਹੀਂ ਦੇਖ ਸਕਦੇ, ਨਾ ਹੀ ਦੇਖਣਾ ਚਾਹੀਦਾ, ਕਿਉਂਕਿ ਸਰੀਰ ਦੇ ਸਾਰੇ ਜਿਹੜੇ ਅੰਗ ਹੈਗੇ ਆ, ਉਹ ਇੱਕ ਦੂਜੇ ਨਾਲ ਕਨੈਕਟਡ ਹੈਗੇ ਆ।
ਹੂੰ
ਚਾਹੇ ਦੇਖਿਆ ਜਾਵੇ ਤਾਂ ਹਰ ਅੰਗ ਨੂੰ ਕੰਮ ਕਰਨ ਵਾਸਤੇ ਖੂਨ ਦਾ ਦੌਰਾ ਚਾਹੀਦਾ ਵਾ। ਖੂਨ ਦਾ ਦੌਰਾ ਜਿਹੜਾ ਵਾ, ਉਹ ਦਿਲ ਦੇ ਪੰਪ ਕਰਕੇ ਜਾਂਦਾ ਵਾ। ਫਿਰ ਅੰਗ ਜਿਹੜੇ ਹੈਗੇ ਆ, ਉਹਨਾਂ ਨੂੰ ਕੰਮ ਕਰਨ ਵਾਸਤੇ ਹਾਰਮੋਨਸ ਚਾਹੀਦੇ ਹੈਗੇ ਆ, ਉਹਨਾਂ ਨੂੰ ਸਟਿਮੂਲੇਸ਼ਨ ਚਾਹੀਦੀ ਆ।
ਹੂੰ ਹੂੰ
ਬਾਡੀ ਦੇ ਵਿੱਚ ਇੱਕ ਬਾਇਓ ਫੀਡਬੈਕ ਬਹੁਤ ਜ਼ਬਰਦਸਤ ਮੈਕੈਨਿਜ਼ਮ ਹੈਗਾ।
ਹੂੰ
ਜਦੋਂ ਸਾਨੂੰ ਦੇਖੋ ਭੁੱਖ ਲੱਗਦੀ ਆ, ਆਫਟਰ ਆਲ ਇਨਸਾਨ ਨੂੰ ਭੁੱਖ ਲੱਗਦੀ, ਉਹਨੂੰ ਮਹਿਸੂਸ ਹੁੰਦਾ ਮੈਨੂੰ ਭੁੱਖ ਲੱਗੀ ਆ।
ਜੀ, ਹੂੰ
ਇੱਕ ਸਿਸਟਮ ਪਰਮਾਤਮਾ ਨੇ ਬਣਾਇਆ ਵਾ ਕਿ ਉਹਦਾ ਗਲੂਕੋਜ਼ ਲੈਵਲ ਘਟਦਾ ਵਾ, ਉਹਦੇ ਸਟਾਈਟੀ ਸੈਂਟਰ ਜਦੋਂ ਉਹਨੂੰ ਉੱਪਰ ਜਾਂਦਾ ਵਾ ਤਾਂ ਉਦੋਂ ਉਹਨੂੰ ਸਟਿਮੂਲੇਸ਼ਨ ਹੁੰਦੀ ਆ ਕਿ ਐਪੇਟਾਈਟ, ਖਾਣਾ ਖਾਓ।
ਹੂੰ
ਜਦੋਂ ਖਾਣਾ ਖਾਂਦੇ ਫਿਰ ਸਟਾਈਟੀ ਸੈਂਟਰ ਵੀ ਦਿਮਾਗ 'ਚ ਬਣਿਆ।
ਜੀ।
ਅਸੀਂ ਖਾਣਾ ਖਾਂਦੇ, ਪੇਟ 'ਚ ਖਾਣਾ ਜਾਂਦਾ, ਪਰ ਉਹ ਪੇਟ 'ਚ ਖਾਣੇ ਨਾਲ ਸੈਂਸੇਸ਼ਨ ਬ੍ਰੇਨ ਨੂੰ ਜਾਂਦੀਆਂ ਵੀ ਹੁਣ ਕਾਫੀ ਹੋ ਗਿਆ, ਠੀਕ ਹੈ।
ਹੂੰ ਜੀ। ਹੂੰ
ਇਸੇ ਤਰ੍ਹਾਂ ਹੀ ਮੈਂ ਦੱਸਣਾ ਚਾਹੁੰਦਾ, ਤੁਸੀਂ ਗੱਲ ਕੀਤੀ ਕਿ ਡਿਪਰੈਸ਼ਨ, ਡਾਕਟਰ ਸਾਹਿਬ ਡਿਪਰੈਸ਼ਨ ਜਿਹੜੀ ਅੱਜ ਇਹ ਬਹੁਤ ਹੀ ਜ਼ਿਆਦਾ ਪ੍ਰੈਵਲੈਂਟ ਹੈ, ਬਹੁਤ ਜ਼ਿਆਦਾ ਲੋਕਾਂ ਨੂੰ ਹੈ, ਔਰ ਬਦਕਿਸਮਤੀ ਇਹ ਹੈ ਕਿ ਅੱਜ ਬੱਚਿਆਂ ਨੂੰ ਵੀ ਡਿਪਰੈਸ਼ਨ ਹੈ ਹੁਣ ਜੇ ਤੁਸੀਂ ਕਾਰਨਾਂ ਦੀ ਗੱਲ ਕਰੋ, ਕਾਰਨ ਜਿਹੜੇ ਡਿਪਰੈਸ਼ਨ ਦੇ ਆ, ਉਹ ਸਭ ਤੋਂ ਵੱਡੀ ਗੱਲ ਹੈਗੀ ਆ, ਜੇ ਮੈਨੂੰ ਪੁੱਛੋ ਤਾਂ ਉਹ ਹੈਗਾ ਕਿ ਅਸੀਂ ਅੱਜ ਬੰਦਿਆਂ ਨਾਲੋਂ ਜ਼ਿਆਦਾ ਅਸੀਂ ਚੀਜ਼ਾਂ ਨੂੰ ਮਹੱਤਵ ਦੇ ਰਹੇ ਹਾਂ, ਮਟੀਰੀਅਲਿਜ਼ਮ ਆ ਗਈ ਆ।
ਹੂੰ ਹੂੰ ਬਹੁਤ ਜ਼ਿਆਦਾ। ਹੂੰ ਹੂੰ ਹੂੰ
ਮੈਨੂੰ ਇਸ ਗੱਲ ਦਾ ਨਹੀਂ ਮੈਟਰ ਕਰਦਾ ਕਿ ਮੇਰੇ ਨਾਲ ਮੇਰੇ ਘਰ 'ਚ ਜਿਹੜਾ ਮੇਰਾ ਭੈਣ ਭਰਾ, ਵਾਈਫ, ਹਸਬੈਂਡ, ਮਾਤਾ ਪਿਤਾ, ਬੱਚਾ ਜਾਂ ਮੇਰਾ ਗੁਆਂਢੀ ਜਾਂ ਮੇਰਾ ਕੋਈ ਦੋਸਤ, ਉਹਦੀ ਮੇਰੀ ਲਾਈਫ 'ਚ ਕੀ ਇੰਪੋਰਟੈਂਸ ਹੈਗੀ ਆ।
ਹੂੰ
ਮੈਨੂੰ ਇਸ ਗੱਲ ਦਾ ਕਿ ਮੈਂ ਇਹ ਚੀਜ਼ ਜੇ ਉਹਦੇ ਕੋਲ ਹੈਗੀ ਆ, ਸਾਡੇ ਮਨ ਦੇ ਵਿੱਚ ਇੱਕ ਨਾ ਕੰਪੈਰੀਜ਼ਨ ਆ ਗਿਆ,
ਹੂੰ
ਇੱਕ ਹੈਲਦੀ ਵੀ ਹੁੰਦਾ ਵਾ ਪਰ ਈਰਸ਼ਾ ਵੀ ਹੋ ਗਈ ਆ।
ਹੂੰ ਹੂੰ
ਅਸੀਂ ਇੰਨੀਆਂ ਅੱਗੇ, ਮੈਨੂੰ ਯਾਦ ਆ ਜਦੋਂ ਅਸੀਂ ਜਿਹੜਾ ਛੋਟੇ ਸੀਗੇ, ਕਾਰ ਇੱਕ ਕਾਰ ਹੁੰਦੀ ਸੀਗੀ, ਇੱਕ ਸਕੂਟਰ ਹੁੰਦਾ ਸੀਗਾ, ਲੈ ਵੀ ਕਿਸੇ ਨੇ ਫੀਏਟ ਲੈ ਲਈ, ਕਿਸੇ ਨੇ ਐਂਬੈਸਡਰ ਲੈ ਲਈ, ਖਤਮ।
ਹੂੰ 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 ਹੂੰ
ਹੁਣ ਤਾਂ ਕੋਈ ਹਿਸਾਬ ਹੀ ਨਹੀਂ ਰਿਹਾ।
ਹੂੰ
ਇਹ ਕਾਰ ਆ ਤਾਂ ਉਹਦੇ ਕੋਲ ਵੱਡੀ ਆ, ਉਹਦੇ ਕੋਲ ਹੋਰ ਵੱਡੀ ਆ। ਦੌੜ 'ਚ ਅਸੀਂ ਲੱਗੇ ਹੋਏ ਆ। ਮੈਂ ਮੈਨੂੰ ਕੋਈ ਹੈਜ਼ੀਟੇਸ਼ਨ ਨਹੀਂ ਇਹ ਗੱਲ ਕਹਿਣ 'ਚ ਕਿ ਅਸੀਂ ਪੈਸੇ ਦੀ ਦੌੜ 'ਚ ਲੱਗੇ ਹੋਏ ਹਾਂ।
ਹੂੰ
ਇਹ ਜਿਹੜੀ ਪੈਸੇ ਦੀ ਦੌੜ ਹੈਗੀ ਆ, ਜੇ ਤਾਂ ਅਸੀਂ ਕਾਮਯਾਬ ਹੁੰਨੇ ਤਾਂ ਸਾਨੂੰ ਨਸ਼ਾ ਹੋ ਜਾਂਦਾ, ਅਸੀਂ ਆਪਣੇ ਆਪ ਨੂੰ ਜ਼ਮੀਨ ਤੋਂ ਉੱਪਰ ਮਹਿਸੂਸ ਕਰਨ ਲੈਂਦੇ।
ਹੂੰ ਜੀ।
ਜੇ ਅਸੀਂ ਕਾਮਯਾਬ ਨਹੀਂ ਹੁੰਦੇ ਤੇ ਨਾਲ ਹੀ ਸਾਨੂੰ ਇੰਨਾ ਸਟਰੋਂਗ ਸਾਡਾ ਮਾਈਂਡ ਨਹੀਂ ਹੁੰਦਾ, ਅਸੀਂ ਉਸੇ ਵੇਲੇ ਡਿਪਰੈਸ਼ਨ ਚਲ ਜਾਂਦੇ ਹਾਂ।
ਹੂੰ
ਉਸ ਤੋਂ ਬਾਅਦ ਅੱਜ ਕੀ ਹੋ ਗਿਆ, ਮੈਂ ਤੁਹਾਡਾ ਖਿਆਲ ਨਹੀਂ ਰੱਖਣਾ ਕਿ ਤੁਹਾਡੀ ਮਨੋਦਸ਼ਾ ਕੈਸੀ ਹੈ, ਤੁਹਾਡਾ ਮਨ ਜਿਹੜਾ ਵਾ ਉਹ ਇਸ ਵੇਲੇ ਕਿੱਦਾਂ ਵਾ, ਤੁਸੀਂ ਕਿਹੜੀ ਗੱਲ ਨਾਲ ਹਰਟ ਹੋਵੋਗੇ, ਪਰ ਮੈਂ ਉਮੀਦ ਕਰਦਾ ਵਾਂ ਕਿ ਤੁਸੀਂ ਮੇਰਾ ਖਿਆਲ ਜ਼ਰੂਰ ਰੱਖੋ, ਮੈਨੂੰ ਕੋਈ ਐਸੀ ਗੱਲ ਨਾ ਕਹੋ ਜਿਹਦੇ ਨਾਲ ਮੈਂ ਹਰਟ ਹੋਵਾਂ।
ਹੂੰ ਹੂੰ
ਡਾਕਟਰ ਸਾਹਿਬ ਇਹ ਬਹੁਤ ਵੱਡੀ ਇੱਕ ਪ੍ਰੋਬਲਮ ਹੈਗੀ ਆ।
ਜੀ।
ਅਸੀਂ ਆਪਣੇ ਪ੍ਰਤੀ ਤਾਂ ਬਹੁਤ ਸੈਂਸਿਟਿਵ ਹੈਗੇ ਆ ਕਿ ਉਹ ਬੰਦੇ ਨੇ ਮੈਨੂੰ ਬੁਲਾਇਆ ਨਹੀਂ, ਉਹਨੇ ਮੇਰੇ ਵੱਲ ਦੇਖਿਆ ਨਹੀਂ, ਬਟ ਦੂਸਰੇ ਦੇ ਪ੍ਰਤੀ ਅਸੀਂ ਨਹੀਂ ਓਨਾ ਸੈਂਸਿਟਿਵ ਹੈਗੇ ਆ।
ਹੂੰ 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 ਹੂੰ
ਅਗਲੇ ਦੀ ਮਜਬੂਰੀ ਵੀ ਕੋਈ ਹੋ ਸਕਦੀ ਆ।
ਹੂੰ
ਜੇ ਹੋਰ ਅੱਗੇ ਜਾਈਏ ਤਾਂ ਬੜੀ ਵੱਡੀ ਗੱਲ ਕੀ ਹੋ ਗਿਆ ਕਿ ਇਨਸਿਕਿਉਰਿਟੀ ਹੈਗੀ ਸਾਡੇ ਅੰਦਰ।
ਹੂੰ
ਹਰ ਵਕਤ ਸਾਨੂੰ ਇਹ ਭਾਵ ਹੈਗਾ ਵਾ ਮੈਨੂੰ ਸਮਾਜ ਦੇ ਵਿੱਚ ਪਹਿਚਾਣ ਮਿਲੇ, ਮੈਨੂੰ ਰੈਕੋਗਨੀਸ਼ਨ ਮਿਲੇ।
ਹੂੰ ਹੂੰ
ਇਹ ਜਿਹੜੀ ਭਾਵਨਾ ਹੈਗੀ ਆ, ਇਹ ਬਹੁਤ ਵੱਡਾ ਉਦਾਸੀ ਦਾ ਕਾਰਨ ਆ।
ਹੂੰ
ਜਦੋਂ ਉਹ ਨਹੀਂ ਮਿਲਦਾ, ਦੇਖੋ ਗੱਲ ਉਮੀਦ ਦੀ ਹੈ ਨਾ, ਗੱਲ ਜਦੋਂ ਉਮੀਦ ਤੁਹਾਡੀ ਪੂਰੀ ਨਹੀਂ ਹੁੰਦੀ ਤੇ ਨਾਲ ਹੀ ਤੁਹਾਨੂੰ ਡਿਪਰੈਸ਼ਨ ਹੁੰਦੀ।
ਹੂੰ ਬਿਲਕੁਲ ਬਿਲਕੁਲ।
ਔਰ ਸਭ ਤੋਂ ਵੱਡੀ ਜਿਹੜੀ ਪ੍ਰੋਬਲਮ ਹੈਗੀ ਉਹ ਇਹ ਹੈਗੀ ਆ ਕਿ ਜਿਹੜੀ ਵੀ ਇਹ ਡਿਪਰੈਸ਼ਨ ਆ ਜਾਂ ਐਂਗਜ਼ਾਇਟੀ ਕਹਿੰਦੇ, ਕਿਸੇ ਚੀਜ਼ ਦੀ ਸਾਨੂੰ ਨਰਵਸਨੈਸ ਹੈਗੀ, ਘਬਰਾਹਟ ਹੋ ਰਹੀ ਆ, ਇੱਦਾਂ ਹੋ ਨਾ ਜਾਵੇ, ਇਹ ਸਾਡੇ ਸਰੀਰ ਤੇ ਡਾਇਰੈਕਟ ਅਸਰ ਕਰਦੀਆਂ ਨੇ।
ਹੂੰ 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 ਜੀ।
ਅੱਜ ਬਹੁਤ ਸਟੱਡੀਜ਼ ਹੋ ਚੁੱਕੀਆਂ ਹੈਗੀਆਂ ਜਿਹਦੇ ਵਿੱਚ ਕਿ ਇਹ ਦੇਖਿਆ ਗਿਆ ਵਾ ਕਿ ਕੈਮੀਕਲਸ ਬਕਾਇਦਾ ਰਿਲੀਜ਼ ਹੁੰਦੇ ਆ ਬਾਡੀ ਦੇ ਵਿੱਚ।
ਹੂੰ
ਜਿਹੜੀ ਆਪਾਂ ਗੱਲ ਕਰਦੇ ਪੋਜ਼ਿਟਿਵ ਥਿੰਕਿੰਗ ਦੀ, ਪੋਜ਼ਿਟਿਵ ਮਾਈਂਡ ਦੀ, ਨੈਗੇਟਿਵ ਥਾਟਸ ਦੀ, ਇਹਨਾਂ ਦਾ ਬੜਾ ਵੱਡਾ ਰੋਲ ਹੈਗਾ ਵਾ।
ਜੀ, ਹੂੰ ਹੂੰ
ਅੱਜ ਹਰ ਬਿਮਾਰੀ, ਤੁਸੀਂ ਹਾਰਟ ਅਟੈਕ ਲੈ ਲਓ, ਤੁਸੀਂ ਬਲੱਡ ਪ੍ਰੈਸ਼ਰ ਲੈ ਲਓ, ਸ਼ੂਗਰ ਲੈ ਲਓ, ਅਲਸਰ ਲੈ ਲਓ, ਪੇਟ ਦੇ ਰੋਗ ਲੈ ਲਓ, ਇਰੀਟੇਬਲ ਬਾਵਲ ਸਿੰਡਰੋਮ ਲੈ ਲਓ, ਇਹਨਾਂ ਸਾਰੀਆਂ, ਐਸਥਮਾ ਵੀ ਲੈ ਲਓ, ਅਲਰਜਿਕ, ਇਹਨਾਂ ਸਾਰੀਆਂ ਦਾ ਬੇਸ ਜਿਹੜਾ ਵਾ ਨਿਊਰੋਜੈਨਿਕ ਹੈਗਾ।
ਹੂੰ ਹੂੰ
ਅੱਜ ਰਿਸਰਚ ਨੇ ਦੱਸਿਆ ਕਿ ਬਾਡੀ ਦੇ ਵਿੱਚ ਕੈਮੀਕਲਸ ਰਿਲੀਜ਼ ਹੁੰਦੇ ਆ ਜਿਹੜੇ ਸਾਰੀ ਬਾਡੀ ਨੂੰ ਰੈਗੂਲੇਟ ਕਰਦੇ ਨੇ।
ਜੀ। ਹੂੰ ਹੂੰ
ਕੋਰਟੀਸੋਲ ਜਿਹੜਾ ਕੈਮੀਕਲ ਹੈਗਾ ਵਾ, ਇਹ ਜਿਹੜਾ ਇਹ ਸਟ੍ਰੈਸ ਨੂੰ ਮੈਨੇਜ ਕਰਦਾ ਹੈਗਾ, ਪਰ ਇਹਦੀ ਜ਼ਿਆਦਾ ਪ੍ਰੋਡਕਸ਼ਨ ਜਿਹੜੀ ਹੈ ਉਹ ਬਹੁਤ ਜ਼ਿਆਦਾ ਨੁਕਸਾਨਦਾਇਕ ਹੈ।
ਹੂੰ ਹੂੰ ਬਿਲਕੁਲ, excess of everything is bad.
Similarly nitric oxide ਦੀ ਪ੍ਰੋਡਕਸ਼ਨ ਜਿਹੜੀ ਹੈਗੀ ਆ, ਉਹ ਜਿਹੜੀ ਹੈਗੀ ਆ ਉਹ ਬਾਡੀ ਦੇ ਸੈਲਸ ਨੂੰ ਪ੍ਰੋਟੈਕਟ ਕਰਦੀ ਆ।
ਹੂੰ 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 ਹੂੰ
ਸਿਮਿਲਰਲੀ ਕੋਵਿਡ ਨੇ ਸਾਨੂੰ ਸਾਰਿਆਂ ਨੂੰ ਦੱਸਿਆ ਕਿ ਇਮਿਊਨਿਟੀ ਦਾ ਕਿੰਨਾ ਵੱਡਾ ਰੋਲ ਆ।
ਬਿਲਕੁਲ।
ਉਸੇ ਘਰ ਦੇ ਵਿੱਚ ਰਹਿੰਦੇ ਸੀਗੇ, ਚਾਰ ਬੰਦਿਆਂ ਨੂੰ ਕੋਵਿਡ ਹੋ ਗਿਆ, ਤਿੰਨਾਂ ਨੂੰ ਨਹੀਂ ਹੋਇਆ, ਇੱਕ ਨੂੰ ਬਹੁਤ ਸਵੀਅਰ ਹੋ ਗਿਆ, ਬਾਕੀ ਸਾਰੇ ਠੀਕ ਹੋ ਗਏ।
ਹੂੰ ਬਿਲਕੁਲ। ਹੂੰ
ਕੀ ਹੋਇਆ ਕਿ ਉਹਨਾਂ ਨੂੰ ਇਨਫੈਕਸ਼ਨ ਤਾਂ ਉਹੀ ਹੋਈ ਜੋ ਵਾਤਾਵਰਨ 'ਚ ਸੀਗੀ, ਪਰ ਉਹਨਾਂ ਦੀ ਬਾਡੀ ਦੇ ਅੰਦਰ ਬਿਮਾਰੀ ਨਾਲ ਲੜਨ ਦੀ ਤਾਕਤ ਇੰਨੀ ਜ਼ਿਆਦਾ ਸੀਗੀ ਕਿ ਉਹ ਉਹਨਾਂ ਨੇ ਬਿਮਾਰੀ ਨੂੰ ਦਬਾ ਲਿਆ।
ਹੂੰ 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 ਕੋਪ ਅਪ ਕਰ ਲਿਆ, ਜੀ।
ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਵਾਂ ਕਿ ਜਿਹੜੀ ਬਾਡੀ ਮਾਈਂਡ ਬਾਡੀ ਮੈਡੀਸਨ ਅੱਜ ਬਹੁਤ ਵੱਡਾ ਇੱਕ ਟੌਪਿਕ ਹੈਗਾ।
ਜੀ।
ਦੋਸਤੋ, ਇਹ ਨਾ ਸੋਚੋ ਕਿ ਜੀ ਇਹ ਸਿਰਫ ਗੱਲ ਹੈਗੀ ਆ, ਇਹ ਐਕਚੁਅਲੀ ਦੇਖਿਆ ਗਿਆ ਹੈਗਾ ਕਿ ਜਿਹੜੇ ਬੰਦਿਆਂ ਨੇ ਵਿੱਚ ਸਟਰੋਂਗ ਪੋਜ਼ਿਟਿਵ ਫੀਲਿੰਗਸ ਹੈਗੀਆਂ ਵਾ, ਉਹਨਾਂ ਦੇ ਵਿੱਚ ਕੋਰਟੀਸੋਲ ਕੰਟਰੋਲ ਹੋ ਰਿਹਾ, ਉਹਨਾਂ ਦੇ ਵਿੱਚ ਡੋਪਾਮਾਈਨ ਰਿਲੀਜ਼ ਹੋ ਰਹੀ ਆ, ਉਹਨਾਂ ਦੀ not only mental condition, ਉਹਨਾਂ ਦੀ ਫਿਜ਼ੀਕਲ ਐਫੀਸ਼ੀਐਂਸੀ ਵੀ ਵੱਧ ਜਾਂਦੀ ਆ।
ਹੂੰ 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 ਬਿਲਕੁਲ।
ਉਹਨਾਂ ਦੀ ਬਾਡੀ ਦੇ ਵਿੱਚ ਬਿਮਾਰੀ ਨਾਲ ਲੜਨ ਦੀ ਤਾਕਤ।
ਜੀ।
ਦੇਖੋ, ਇੱਕ ਸਿੰਪਲ ਜਿਹੀ ਐਗਜ਼ਾਮਪਲ ਦਿੰਦਾ ਵਾਂ।
ਹੂੰ ਹੂੰ
ਪਿਛਲੇ ਦਿਨਾਂ ਦੇ ਬੜੇ ਮਰੀਜ਼ ਆਏ ਜਿਨ੍ਹਾਂ ਨੂੰ ਲੂਜ਼ ਮੋਸ਼ਨ, ਵੋਮਟਿੰਗ ਲੱਗ ਗਈ, ਪੇਟ ਖਰਾਬ ਹੋ ਗਿਆ, ਬਰਸਾਤੀ ਮੌਸਮ ਸੀਗਾ।
ਬਿਲਕੁਲ। ਹੂੰ
ਮੈਂ ਰੋਜ਼ ਪੁੱਛਦਾ ਹਰ ਇੱਕ ਪੇਸ਼ੈਂਟ, ਵੈਸੇ ਪੁੱਛਦਾ ਵੀ ਉਹ ਖਾਣਾ ਸਭ ਨੇ ਘਰ 'ਚ ਸਾਰਿਆਂ ਨੇ ਖਾਧਾ, ਇੱਕ ਪੇਸ਼ੈਂਟ ਫਸ ਗਿਆ, ਇੱਕ ਬੰਦਾ।
ਹੂੰ ਹੂੰ ਬਿਲਕੁਲ।
ਆਫਟਰ ਖਾਣਾ ਤਾਂ ਉਹੀ ਸੀਗਾ, ਕਿਉਂ ਕੌਣ ਫਸ ਗਿਆ? ਜਿਹਦੀ ਇਮਿਊਨਿਟੀ ਘੱਟ ਸੀਗੀ।
ਬਿਲਕੁਲ।
ਸੋ ਇਮਿਊਨਿਟੀ ਦਾ ਰੋਲ ਵੀ ਮਾਈਂਡ ਨਾਲ ਬਹੁਤ ਜ਼ਿਆਦਾ ਵਾ।
ਬਹੁਤ ਜ਼ਿਆਦਾ ਹੈ। ਹੂੰ
ਮਨ ਜੀਤਿਆਂ ਜਗ ਜੀਤ।
ਜਗਜੀਤ ਹੈ। ਡਾਕਟਰ ਸਾਹਿਬ, ਤੁਸੀਂ ਡੋਪਾਮਾਈਨ ਦੀ ਗੱਲ ਕੀਤੀ, ਕੁਝ ਕੀ ਐਸੇ ਹੋਰ ਹੋਮ ਰੈਮੇਡੀਜ਼ ਜਾਂ ਕੁਝ ਐਸੀ ਸਾਈਕੋਲੋਜੀਕਲ ਚੀਜ਼ਾਂ ਹੈ ਜਿਸ ਦੇ ਨਾਲ ਇਸ ਨੂੰ ਮੇਨਟੇਨ ਕਰਕੇ ਰੱਖਿਆ ਜਾ ਸਕਦਾ ਹੈ
ਦੇਖੋ, ਗੱਲ ਇਸ ਤਰ੍ਹਾਂ ਵਾ, ਹੋਮ ਰੈਮੇਡੀਜ਼ ਦੀ ਜੇ ਗੱਲ ਕਰੀਏ ਤਾਂ ਮੈਂ ਹਮੇਸ਼ਾ ਕਹਿੰਦਾ ਵਾਂ, ਮੈਂ ਹਾਂ ਬਹੁਤ ਇੰਪੋਰਟੈਂਟ ਹੈਗਾ।
ਜਾਂ ਡੇ ਟੂ ਡੇ ਲਾਈਫ ਸਟਾਈਲ ਦੇ ਵਿੱਚ? ਹੂੰ ਹੂੰ
ਮੈਂ ਅੱਜ ਨਾ ਦੂਰਦਰਸ਼ਨ 'ਚ ਆਪਣੇ ਸਾਰੇ ਸੁਣਨ ਵਾਲਿਆਂ ਨੂੰ ਇੱਕ ਮੰਤਰ ਵੀ ਦੇਣਾ ਚਾਹਾਂਗਾ ਕਿ ਕਿੱਦਾਂ ਆਪਾਂ ਸਟ੍ਰੈਸ ਨਾਲ, ਹਰ ਇੱਕ ਬੰਦੇ ਨੂੰ ਸਟ੍ਰੈਸ ਆ, ਮੇਰੇ ਤੋਂ ਸ਼ੁਰੂ ਹੋ ਜਾਂਦਾ, ਸ਼ਾਇਦ ਮੈਨੂੰ ਤੁਹਾਡੇ ਤੋਂ ਵੀ ਕਿਤੇ ਜ਼ਿਆਦਾ ਸਟ੍ਰੈਸ ਹੋਵੇ।
ਹੂੰ ਹੂੰ
ਸਟ੍ਰੈਸ ਪੋਜ਼ਿਟਿਵ ਵੀ ਹੁੰਦਾ, ਸਟ੍ਰੈਸ ਨੈਗੇਟਿਵ ਵੀ ਹੁੰਦਾ।
ਜੀ।
ਪੋਜ਼ਿਟਿਵ ਸਟ੍ਰੈਸ ਕੀ ਆ? ਮੇਰੇ ਪੇਸ਼ੈਂਟਸ ਵੇਟ ਕਰ ਰਹੇ ਆ, ਉਹਦਾ ਮੈਂ ਕੀ ਕਰਨਾ ਵਾ, ਮੈਂ ਇਹ ਕੰਮ ਹੋ ਗਿਆ ਵੇ, ਇਹਨੂੰ ਕਿੱਦਾਂ ਕਰਨਾ ਵਾ।
ਹੂੰ ਹੂੰ ਹੂੰ
ਪੋਜ਼ਿਟਿਵ। ਨੈਗੇਟਿਵ ਸਟ੍ਰੈਸ ਕੀ? ਓਹੋ, ਇਹ ਕੀ ਹੋ ਗਿਆ, ਘਰ 'ਚ ਕਿਸੇ ਦੀ ਡੈਥ ਹੋ ਗਈ, ਕੋਈ ਐਕਸੀਡੈਂਟ ਹੋ ਗਿਆ, ਕੋਈ ਲਾਸ ਹੋ ਗਿਆ ਫਾਈਨੈਂਸ਼ੀਅਲ, ਪੈਸੇ ਦੀ ਜ਼ਰੂਰਤ ਪੈ ਗਈ, ਨਹੀਂ ਹੈਗਾ, ਇਹ ਨੈਗੇਟਿਵ ਸਟ੍ਰੈਸ ਹੈਗਾ।
ਹੂੰ ਹੂੰ ਬਿਲਕੁਲ ਬਿਲਕੁਲ।
ਸਭ ਤੋਂ ਵੱਡੀ ਐਗਜ਼ਾਮਪਲ ਮੈਂ ਕਹਿੰਦਾ ਹੁੰਦਾ ਵਾਂ ਡਾਕਟਰ ਸਵਿਤਾ ਕਿ ਐਕਸੀਡੈਂਟ ਦੇ ਵਿੱਚ ਅਸੀਂ ਹਾਈਪੋਥੈਟੀਕਲ, ਪਰਮਾਤਮਾ ਕਰੇ ਵਾਹਿਗੁਰੂ ਕਿਸੇ ਨਾਲ ਇਦਾਂ ਨਾ ਹੋਵੇ, ਐਕਸੀਡੈਂਟ 'ਚ ਡੈਥ ਹੋ ਗਈ, ਘਰ ਦਾ ਜਿਹੜਾ ਬੰਦਾ ਬ੍ਰੈਡ ਅਰਨਰ ਸੀ, ਇੱਕੋ ਹੀ ਬੰਦਾ ਸੀ ਜਿਹੜਾ ਦੁਕਾਨ ਚਲਾਉਂਦਾ ਸੀਗਾ, ਬਾਕੀ ਬੱਚੇ ਛੋਟੇ ਸੀ, ਵਾਈਫ ਤਾਂ ਘਰ ਸੀਗੀ, ਉਹਦੀ ਡੈਥ ਹੋ ਗਈ, ਹਾਹਾਕਾਰ ਮਚ ਗਿਆ।
ਜੀ। ਬਿਲਕੁਲ। ਹੂੰ ਹੂੰ ਹੂੰ
ਹੁੰਦਾ ਨੈਚੁਰਲ ਗੱਲ ਹੈਗੀ ਆ, ਜਵਾਨ ਬੰਦਾ ਇੱਕ ਮਰ ਗਿਆ ਜਿਹੜਾ ਕੰਮ ਕਰਦਾ ਸੀਗਾ। ਹੁਣ ਦੋ ਹੈਗੇ ਇਹਦੇ ਸਿਨੈਰੀਓ। ਇੱਕ ਸਿਨੈਰੀਓ, ਉਹ ਇਹ ਕੀ ਹੋ ਗਿਆ, ਸਾਰੇ ਰਿਸ਼ਤੇਦਾਰ ਰੋਂਦੇ ਪਏ, ਠੀਕ ਹੈ, ਬਿਲਕੁਲ ਜਿਹੜਾ ਨੈਚੁਰਲ ਆ, ਕੋਈ ਐਸੀ ਗੱਲ ਨਹੀਂ, ਉਹਦੇ 'ਚ ਗਲਤ ਨਹੀਂ ਕੁਝ ਵੀ ਹੈਗਾ।
ਹੂੰ
ਪਰ ਦੂਜਾ ਸਿਨੈਰੀਓ ਬੜਾ ਡਰਾਸਟਿਕ ਮੈਂ ਗੱਲ ਕਰਨ ਲੱਗਾ ਵਾਂ, ਪਰ ਬਹੁਤ ਹੈਲਪਫੁਲ ਆ। ਮੈਨੂੰ ਬਹੁਤ ਲੋਕਾਂ ਨੇ ਆ ਕੇ ਕਿਹਾ, ਡਾਕਟਰ ਸਾਹਿਬ ਤੁਹਾਡਾ ਉਹ ਮੰਤਰ ਨੇ ਸਾਡੀ ਬੜੀ ਹੈਲਪ ਕੀਤੀ। ਦੂਜਾ ਕੀ ਹੈਗਾ ਵਾ ਕਿ ਦਿਮਾਗ 'ਚ ਇਹ ਆਵੇ, ਮੰਤਰ ਕੀ ਆ? ਵਾਟ ਨੈਕਸਟ, ਬਸ that is the mantra, what next.
ਹੂੰ ਹੂੰ
ਜੇ ਅਸੀਂ ਇਹ ਦਿਮਾਗ 'ਚ ਸੋਚ ਲਈਏ ਹੁਣ ਕੀ ਕਰਨਾ, ਫਿਰ ਕੀ ਆਊਗਾ ਵੀ ਇਹ ਤਾਂ ਹੋ ਗਿਆ, ਐਕਸੀਡੈਂਟ ਹੋਇਆ, ਉਹਨੂੰ ਕੁਝ ਨਹੀਂ ਹੋ ਸਕਦਾ, ਦਾ ਪਰਸਨ is gone, ਬਹੁਤ ਦੁੱਖ ਆ, ਕਰਨਾ ਕੀ ਹੈ, ਸਵੇਰੇ ਦੁਕਾਨ ਕਿਹਨੇ ਖੋਲ੍ਹਣੀ ਆ, ਸਵੇਰੇ ਨਾ ਸਹੀ ਦੋ ਦਿਨ ਚਾਰ ਦਿਨ ਬਾਅਦ, ਹੁਣ ਕਿੱਦਾਂ ਕਰਨਾ।
ਹੂੰ ਬਿਲਕੁਲ। ਹੂੰ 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 ਹੂੰ
ਇਮੀਡੀਏਟਲੀ ਸਾਡਾ ਜਿਹੜਾ ਸਾਰਾ ਮੈਂਟਲ ਪ੍ਰੋਸੈਸ ਹੈਗਾ ਉਹ ਨੈਗੇਟਿਵ ਥਾਟਸ ਤੋਂ ਹਟ ਕੇ ਪੋਜ਼ਿਟਿਵ ਥਾਟਸ ਤੋਂ ਬਣ ਜਾਊਗਾ।
ਹੂੰ ਹੂੰ ਹੂੰ
ਮੈਂ ਤੁਹਾਨੂੰ ਸਭ ਨੂੰ ਇਹ ਗੱਲ ਕਹਿਣੀ ਚਾਹਾਂਗਾ, ਪ੍ਰੋਬਲਮਸ are there.
ਹੂੰ
ਦੇਖੋ, ਪ੍ਰੋਬਲਮਸ ਤਾਂ ਹੈਗੀਆਂ ਵਾ, ਮੁਸੀਬਤਾਂ ਤਾਂ ਹੈਗੀਆਂ ਵਾ, ਅਸੀਂ ਮੁਸੀਬਤ ਹੈਗੀ ਆ, ਪਰ ਸਾਡਾ ਦਿਮਾਗ ਚੱਲਣਾ ਚਾਹੀਦਾ ਸੋਲੂਸ਼ਨ ਕੀ ਆ, ਹੱਲ ਵੱਲ।
ਬਿਲਕੁਲ।
ਮੈਂ ਹਮੇਸ਼ਾ ਕਹਿੰਦਾ ਹੁੰਦਾ, I want to be part of the solution, never part of the problem. So ਦੋਸਤੋ, ਪ੍ਰੋਬਲਮਸ ਹਰ ਜਗ੍ਹਾ ਤੇ ਹੈਗੀਆਂ ਵਾ, ਨੈਗੇਟਿਵ ਥਾਟਸ ਵੀ ਪ੍ਰੋਬਲਮਸ ਲੈ ਕੇ ਆਉਂਦੀਆਂ ਹੈਗੀਆਂ।
ਹੂੰ
ਤੁਸੀਂ ਇਸ ਵਾਤਾਵਰਨ 'ਚ ਨਹੀਂ ਕਿਤੇ ਰਹਿ ਸਕਦੇ ਜਿੱਥੇ ਪ੍ਰੋਬਲਮਸ ਨਾ ਆਉਣ, ਕੋਈ ਵਾਤਾਵਰਨ ਨਹੀਂ ਹੈਗਾ।
ਹੂੰ
ਤੁਸੀਂ ਅੰਦਰ ਆਪਣੇ ਜਰਮਸੀਨ ਮਾਰ ਲਓਗੇ, ਏਅਰ ਪਿਊਰੀਫਾਇਰ ਲਗਾ ਲਓਗੇ, ਪਰ ਵਾਤਾਵਰਨ 'ਚ ਪ੍ਰੋਬਲਮਸ ਆ। ਇਨਸਾਨ ਅਸੀਂ, ਸਾਡੇ ਰਿਸ਼ਤੇ ਹੈਗੇ ਆ, ਸਾਡੇ ਦੋਸਤ ਮਿੱਤਰ, ਘਰ ਵਾਲੇ, ਡਿਪੈਂਡੈਂਟ, ਜਸੀ ਡਿਪੈਂਡੈਂਟ ਲੋਕਾਂ ਤੇ।
ਹੂੰ
ਤੇ ਸਭ ਤੋਂ ਵੱਡੀ ਗੱਲ ਆ, ਇਨਸਾਨ ਨੂੰ ਸੋਚਣ ਦੀ ਤਾਕਤ ਹੈਗੀ ਆ ਤੇ ਮਹਿਸੂਸ ਕਰਨ ਦੀ ਆ।
ਹੂੰ ਬਿਲਕੁਲ।
ਮਹਿਸੂਸ ਕਰਨ ਦੀ ਤਾਕਤ ਜਿਹੜੀ ਆ ਉਹ ਸਾਨੂੰ ਤੰਗ ਕਰਦੀ ਆ, ਸੈਂਸਿਟਿਵ ਜਿਹੜੇ ਬੰਦੇ।
ਹੂੰ
ਦੋਸਤੋ, ਮੈਂ ਕਹਿੰਦਾ ਹੁੰਦਾ ਵਾਂ, ਮੈਂ ਤੁਹਾਨੂੰ ਪਤਾ ਦਿਲ ਦਾ ਡਾਕਟਰ ਹਾਂ, ਚਲੋ ਦਿਲ ਸ਼ੂਗਰ ਦਾ ਕਰਦਾ ਵਾਂ, ਮੈਡੀਕਲ ਦਾ। Sensitivity is disease of the heart. ਜਿਹੜੀ ਸੈਂਸਿਟਿਵਿਟੀ ਆ ਸਭ ਤੋਂ ਜ਼ਿਆਦਾ ਨੁਕਸਾਨ ਕਿਹਨੂੰ ਕਰਦੀ ਆ? ਜਿਹਨੂੰ, ਜਿਹੜਾ ਬੰਦਾ ਵਾ ਉਹਨੂੰ ਆਪ ਨੂੰ। ਹਲਕਾ ਜਿਹਾ ਸੈਂਸਿਟਿਵ ਜ਼ਰੂਰ ਹੋਵੋ, ਪਰ ਇੱਕ ਲਿਮਿਟ ਤੱਕ।
ਹੂੰ
ਹਾਈਪਰ ਸੈਂਸਿਟਿਵਿਟੀ ਬਿਮਾਰੀ ਹੈ।
ਜੀ।
ਦਰਦ ਕਾ ਹੱਦ ਸੇ ਬੜ੍ਹ ਜਾਣਾ ਦਵਾ ਹੋ ਗਿਆ, ਦਰਦ ਦਾ ਵੀ ਜ਼ਿਆਦਾ ਹੋਣਾ ਦਵਾ ਹੋ ਜਾਂਦਾ।
ਹੂੰ ਹੂੰ
ਤੇ ਇਸੇ ਤਰ੍ਹਾਂ ਹੀ ਜੇ ਸੈਂਸਿਟਿਵਿਟੀ ਵੀ ਸਾਡੀ ਵੱਧਦੀ ਹੈਗੀ, ਹਰ ਗੱਲ ਤੇ ਅਸੀਂ ਕਰੀ ਜਾਣਾ, ਇਹਨੇ ਇਦਾਂ ਕਿਉਂ ਕੀਤਾ, ਇਹਨੇ ਮੇਰੇ ਵੱਲ ਨਹੀਂ ਦੇਖਿਆ।
ਹੂੰ ਹੂੰ
ਸੌਰੀ, ਪਲੀਜ਼, ਅਗਲੇ ਦੀ ਵੀ ਕੋਈ ਮਜਬੂਰੀ ਆ। ਹਲਕੇ ਹਰ ਇੱਕ ਨੂੰ ਸਪੇਸ ਦਿਓ, ਹਰ ਇੱਕ ਨੂੰ ਉਹਨੂੰ ਆਪਣਾ ਸਪੇਸ ਦਿਓ।
ਹੂੰ
ਤੁਸੀਂ ਆਪਣੇ ਸਪੇਸ 'ਚ ਕਿਸੇ ਨੂੰ ਨਾ ਆਉਣ ਦਿਓ, ਦੂਜੇ ਦੇ ਸਪੇਸ 'ਚ ਤੁਸੀਂ ਘੱਟ ਜਾਣ ਦੀ ਕੋਸ਼ਿਸ਼ ਕਰੋ।
ਬਿਲਕੁਲ, ਮੈਨੂੰ ਲੱਗਦਾ ਇੱਥੇ ਅੰਡਰਸਟੈਂਡਿੰਗ ਲੈਵਲ ਬਣਾਉਣਾ ਬਹੁਤ ਜ਼ਰੂਰੀ ਹੈ।
ਔਰ ਜੇ ਮੈਂ ਜਿਹੜੀ ਗੱਲ ਕਹੀ, ਸੌਰੀ, ਮੈਂ ਇੱਕ ਮਿੰਟ ਦੁਬਾਰਾ ਲਗਾਉਂਗਾ ਹੋਰ, ਵਾਟ ਨੈਕਸਟ ਤੇ ਦੋਸਤੋ ਬਹੁਤ ਵਧੀਆ, ਜਿੱਦਾਂ ਮੈਂ ਦੱਸੀ ਐਡੀ ਵੱਡੀ ਪ੍ਰੋਬਲਮ ਦੱਸੀ, ਛੋਟੀ ਛੋਟੀਆਂ ਗੱਲਾਂ ਦੇ ਉੱਤੇ, ਛੋਟੀ ਛੋਟੀਆਂ ਚੀਜ਼ਾਂ ਤੇ, ਇਹ ਹੋ ਗਿਆ, ਐਕਸੀਡੈਂਟ ਹੋ ਗਿਆ, ਹੋ ਗਿਆ, ਕਾਰ ਲੱਗ ਗਈ, ਲੱਗ ਗਈ, ਸਕੂਟਰ ਟੁੱਟ ਗਿਆ, ਟੁੱਟ ਗਿਆ, ਹੁਣ ਹੁਣ ਕਰਨਾ ਕੀ ਆ?
ਜੀ। ਹੂੰ ਹੂੰ ਹੂੰ
ਇਮੀਡੀਏਟਲੀ ਚੋਟ ਲੱਗੀ ਆ, ਚਲੋ ਇਹਦਾ ਇਲਾਜ ਕਰੀਏ। ਹਰ ਚੀਜ਼ 'ਚ ਲਾਈਫ ਤੇ ਜੇ ਅਸੀਂ ਵਾਟ ਨੈਕਸਟ, ਕਿਉਂਕਿ ਜ਼ਿੰਦਗੀ 'ਚ ਅਸੀਂ ਇੱਕ ਸੈਕਿੰਡ ਪਿੱਛੇ ਨਹੀਂ ਜਾ ਸਕਦੇ। ਮੈਨੂੰ ਘੜੀ ਦਿਖਾ ਦਿਓ ਪਿੱਛੇ ਜਾਂਦੀ, ਟਾਈਮ ਜਿਹੜਾ ਨਿਕਲ ਗਿਆ ਉਹ ਨਿਕਲ ਗਿਆ। ਸਿਮਿਲਰਲੀ ਜੋ ਕੁਝ ਸਾਡੇ ਨਾਲ ਹੋਣਾ ਸੀ, ਵਾਪਰਨਾ ਸੀ, ਉਹ ਵਾਪਰ ਗਿਆ।
ਹੂੰ
ਅਸੀਂ ਉਹਨੂੰ ਪਿੱਛੇ ਨਹੀਂ ਕਰ ਸਕਦੇ, ਹਟਾ ਨਹੀਂ ਸਕਦੇ। ਅਸੀਂ ਕੀ ਕਰ ਸਕਦੇ ਹਾਂ? ਉਹਦਾ ਜਿਹੜੀ ਸਾਡੀ ਜ਼ਿੰਦਗੀ ਤੇ ਅਸਰ ਹੈਗਾ।
ਹੂੰ
ਇੱਥੇ ਇੱਕ ਚੀਜ਼ ਹੋਰ ਮੈਨੂੰ ਯਾਦ ਆ ਰਹੀ, ਮੈਂ ਕਾਉਂਸਲਿੰਗ ਕਰਦਾ ਲੋਕਾਂ ਦੀ, ਮੈਂ ਕਹਿੰਦਾ ਮੈਂ ਕਹਿੰਦਾ ਦੇਖੋ ਸੀ ਅੱਜ ਕੀ ਹੈਗਾ ਵਾ, ਸੈਪਟੰਬਰ ਦਸ ਆ, ਪੱਚੀ ਸਨ।
ਹੂੰ ਹੂੰ ਜੀ।
ਮੈਂ ਕਹਿੰਦਾ ਅਸੀਂ ਸਾਰੇ ਇੱਕ ਐਕਸਰਸਾਈਜ਼ ਕਰੀਏ, ਚੌਵੀ ਸੰਨ ਦੇ ਵਿੱਚ ਯਾਦ ਕਰੀਏ ਸਾਡੇ ਨਾਲ ਕੀ ਮਾੜਾ ਹੋਇਆ ਸੀ।
ਹੂੰ ਹੂੰ
ਇਦਾਂ ਤਾਂ ਹੋ ਨਹੀਂ ਸਕਦਾ ਪੂਰਾ ਸਾਲ ਮਾੜਾ ਹੀ ਕੁਝ ਨਹੀਂ ਹੋਇਆ।
ਹੂੰ
ਦੋਸਤੋ, ਤੁਸੀਂ ਮੈਨੂੰ ਯਾਦ ਕਰਕੇ ਜ਼ਰੂਰ ਦੱਸਿਓ, ਆਪ ਸੋਚਿਓ, ਤੁਹਾਨੂੰ ਗੱਲ ਨਹੀਂ ਯਾਦ ਆਣੀ ਕੋਈ ਮਾੜੀ ਹੋਈ ਸੀ। ਜੇ ਇਹ ਗੱਲ ਸਾਨੂੰ ਇੱਕ ਸਾਲ 'ਚ ਭੁੱਲ ਜਾਣੀ ਆ ਤੇ ਛੇ ਮਹੀਨਿਆਂ 'ਚ ਕਿਉਂ ਨਹੀਂ, ਚਾਰ ਮਹੀਨਿਆਂ 'ਚ ਕਿਉਂ ਨਹੀਂ, ਦੋ ਮਹੀਨਿਆਂ 'ਚ ਕਿਉਂ ਨਹੀਂ, ਦੋ ਹਫ਼ਤਿਆਂ 'ਚ ਕਿਉਂ ਨਹੀਂ, ਤੇ ਦੋ ਦਿਨਾਂ 'ਚ ਕਿਉਂ ਨਹੀਂ?
ਹੂੰ ਬਿਲਕੁਲ। ਹੂੰ ਹੂੰ ਬਿਲਕੁਲ।
ਜੋ ਵੀ ਮਾੜਾ ਹੋਇਆ ਉਹਦਾ ਮੇਰੀ ਜ਼ਿੰਦਗੀ ਤੇ, ਸੌਰੀ, ਮੈਂ ਨਾ ਬਹੁਤ ਇੱਕ ਚਲੋ ਜੋ ਵੀ ਵਾਰਦਾਤ ਹੁੰਦੀ ਆ, ਸਾਰਾ ਕੁਝ ਸਭ ਨੂੰ ਹੁੰਦਾ, ਬਟ ਅਲਟੀਮੇਟਲੀ ਉਹਦੇ ਵਿੱਚੋਂ ਮੈਨੂੰ ਬਾਹਰ ਵੀ ਤਾਂ ਨਿਕਲਣਾ ਪੈਣਾ।
ਹੂੰ ਬਿਲਕੁਲ।
ਉਹ ਮੈਂ ਚਾਹੇ ਸਾਲ ਲਗਾ ਦੇਵਾਂ, ਚਾਹੇ ਦੋ ਸਾਲ ਲਗਾ ਦੇਵਾਂ, ਚਾਹੇ ਮੈਂ ਦੋ ਹਫ਼ਤਿਆਂ 'ਚ ਕਰ ਦੇਵਾਂ, ਇਹੀ ਮੈਂ ਆਪਣੇ ਆਪ ਨੂੰ ਟ੍ਰੇਨਿੰਗ ਦੇਣੀ ਆ।
ਹੂੰ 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 ਹੂੰ
ਇੱਥੇ ਸਾਡਾ ਜਿਹੜਾ ਸਾਡਾ ਜਿਹੜਾ ਬਲੀਫ ਹੈਗਾ, ਰਿਲੀਜੀਅਸ ਬਲੀਫ ਹੈਗਾ, ਜਿਹਨੂੰ ਭਾਣਾ ਅਸੀਂ ਕਹਿੰਦੇ ਆ, ਬਹੁਤ ਹੈਲਪਫੁਲ ਆ।
ਹੂੰ ਬਿਲਕੁਲ। ਹੂੰ
ਸਾਡੀ ਪੰਜਾਬ ਦੀ ਪੰਜਾਬੀਅਤ ਦੀ ਜਿਹੜੀ ਸੋਚ ਹੈਗੀ ਆ ਵੀ ਜੋ ਹੋਣਾ ਉਹਦਾ ਵਾਹਿਗੁਰੂ ਦਾ, ਉਹਦੇ ਹੱਥ ਆ, ਉੱਪਰ ਵਾਲੇ ਦੇ ਹੱਥ ਆ, ਸਾਡੇ ਹੱਥ 'ਚ ਕੁਛ ਨਹੀਂ।
ਹੂੰ ਬਿਲਕੁਲ। ਹੂੰ
ਦਾ ਮੂਮੈਂਟ ਜਿੱਦਾਂ ਜਿਸ ਮੌਕੇ 'ਤੇ ਅਸੀਂ ਆਪਣੇ ਆਪ ਨੂੰ ਉਹਦੇ ਹਵਾਲੇ ਕਰਤਾ ਵੀ ਤੇਰਾ ਭਾਣਾ ਵਾ, ਮਿੱਠਾ ਲਾਗੇ ਆਣ ਦਿਓ, ਪ੍ਰਸ਼ਾਦ ਸਮਝੋ।
ਹੂੰ ਹੂੰ ਬਿਲਕੁਲ ਬਿਲਕੁਲ। ਹੂੰ
ਮੈਂ ਕਹਿੰਦਾ ਜੇ ਅੱਛੀ ਗੱਲ ਦਾ ਉਹਦਾ ਸ਼ੁਕਰਾਨਾ ਵਾ, ਜੇ ਕੋਈ ਮੰਦਾ ਵੀ ਹੋ ਗਿਆ ਉਹਨੂੰ ਕਹੋ ਅੱਛਾ ਵੀ ਤੇਰੀ ਮਰਜ਼ੀ,
ਹੂੰ ਹੂੰ ਬਿਲਕੁਲ ਬਿਲਕੁਲ।
ਤੁਸੀਂ ਬਦਲ ਤਾਂ ਸਕਦੇ ਨਹੀਂ।
ਡਾਕਟਰ ਸਾਹਿਬ, ਤੁਸੀਂ ਬਹੁਤ ਅੱਛੀ ਗੱਲ ਕਹੀ ਕਿ ਵਾਟ ਨੈਕਸਟ, ਔਰ ਅਗਰ ਅਸੀਂ ਆਪਣੇ ਕਰਮਾਂ ਦੇ ਮੰਤਰ ਤੇ ਚੱਲਦੇ ਹਾਂ, ਕਿਉਂਕਿ ਜੋ ਹੋਣਾ ਲਾਈਫ ਦੇ ਵਿੱਚ, ਅਗਰ ਪੋਜ਼ਿਟਿਵਿਟੀ ਹੈ ਤੇ ਕਿਤੇ ਨਾ ਕਿਤੇ ਨੈਗੇਟਿਵ ਚੀਜ਼ਾਂ ਵੀ ਆਉਣੀਆਂ, ਲੇਕਿਨ ਉਸ ਨੂੰ ਕੋਪ ਕਰਨ ਦੇ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੀ ਲਾਈਫ ਦੀ ਚੀਜ਼ਾਂ ਨੂੰ ਲੈ ਕੇ, ਮੋਟਿਵਸ ਨੂੰ ਲੈ ਕੇ ਫੋਕਸ ਰਹੀਏ, ਆਪਣਾ ਕਰਮ ਜਿਹੜਾ ਹੈ ਉਹਨੂੰ ਨਾ ਛੱਡੀਏ ਔਰ ਹਮੇਸ਼ਾ ਥੈਂਕਫੁਲ ਰਹੀਏ ਗੋਡ ਦੇ, ਤਾਂ ਮੇਰੇ ਖਿਆਲ ਬਹੁਤ ਹੱਦ ਤੱਕ ਅਸੀਂ ਇਸ ਚੀਜ਼ ਤੋਂ ਬਾਹਰ ਆ ਸਕਦੇ ਹਾਂ।
ਬਿਲਕੁਲ ਜੀ, ਥੈਂਕਫੁਲ ਜਿਹੜੀ ਸੀ ਗੱਲ ਕਹੀ ਆ, ਸੌਰੀ ਮੈਂ ਗੱਲ ਦੱਸਣਾ ਚਾਹੁੰਦਾ ਵਾਂ, ਤੁਸੀਂ ਸਾਰੇ ਜਣੇ ਜਿਹੜੇ ਵੀ ਆ, ਇੱਕ ਵਾਰੀ ਪ੍ਰੈਕਟਿਸ ਕਰਕੇ ਦੇਖੋ, ਹਰ ਗੱਲ ਲਈ ਸ਼ੁਕਰਾਨਾ ਕਰੀ ਚੱਲੋ, ਹਰ ਗੱਲ ਲਈ ਸ਼ੁਕਰਾਨਾ ਕਰੀ ਚੱਲੋ, ਤੁਹਾਨੂੰ ਭੁੱਲ ਹੀ ਜਾਊਗਾ ਚੰਗਾ ਸੀਗਾ ਕਿ ਮੰਦਾ ਸੀਗਾ।
ਹੂੰ ਹੂੰ ਜੀ। ਹੂੰ
ਤੁਸੀਂ ਤਾਂ ਸ਼ੁਕਰਾਨਾ ਕਰਤਾ ਵੀ ਅੱਛਾ ਵੀ ਚੱਲ ਬਈ।
ਹੂੰ ਬਿਲਕੁਲ।
ਮੈਂ ਇੱਥੇ ਦੱਸਣਾ ਚਾਹੁੰਦਾ ਵਾਂ, ਬਹੁਤ ਸਾਲ ਪੁਰਾਣੀ ਗੱਲ ਆ, ਇੱਕ ਬੱਚਾ ਸੀਗਾ, ਕੋਈ ਜੰਪ ਜਿਹਾ ਲੱਗਾ ਕਿਤੇ।
ਹੂੰ ਹੂੰ
ਮੈਂ ਕਿਹਾ ਬੇਟੇ ਚੋਟ ਤਾਂ ਨਹੀਂ ਲੱਗੀ,
ਹੂੰ
ਦਰਦ ਤਾਂ ਨਹੀਂ ਹੋਈ? ਕਹਿੰਦਾ ਨਹੀਂ।
ਹੂੰ
ਥੋੜ੍ਹੀ ਦੇਰ ਬਾਅਦ ਉਹ ਬੱਚੇ ਨੇ, ਛੋਟਾ ਜਿਹਾ ਬੱਚਾ, ਕਹਿੰਦਾ ਕਹਿੰਦਾ ਮੇਰੇ ਕੋ ਦਰਦ ਨਹੀਂ ਹੋਤੀ ਹੈ।
ਹੂੰ
ਕੀ ਮਤਲਬ?
ਹੂੰ
ਕਹਿੰਦਾ ਮੈਂ ਸੋਚਤਾ ਹੂੰ ਚੋਟ ਹੈ, ਚੋਟ ਕਾ ਕਿਆ, ਚੋਟ ਹੈ।
ਹੂੰ
ਮੇਰੇ ਮਨ 'ਚ ਉਦੋਂ ਦਾ ਖਿਆਲ ਆਇਆ ਵੀ ਦੇਖੋ ਕਿੱਡੀ ਵੱਡੀ ਗੱਲ ਕਹਿਤੀ, ਕਿਸੇ ਦੇ ਮੂੰਹ 'ਚ ਮਿਰਚ ਆ ਜਾਵੇ ਤਾਂ ਅੱਖਾਂ 'ਚੋਂ ਪਾਣੀ ਆ ਜਾਂਦਾ, ਜਾਨ ਨਿਕਲ ਜਾਂਦੀ।
ਹੂੰ ਹੂੰ ਹੂੰ
ਉਹੀ ਦੂਸਰਾ ਇਨਸਾਨ ਉਹ ਕਹਿੰਦਾ ਮਿਰਚ ਨਹੀਂ ਤਾਂ ਖਾਣਾ ਨਹੀਂ ਅੰਦਰ ਜਾਂਦਾ, ਮਿਰਚ ਚਾਹੀਦੀ ਹੈ।
ਕਈ ਵਾਰ ਉਹ ਨਾ ਛੋਟਾ ਜਿਹਾ ਬੱਚਾ ਵੀ ਬਹੁਤ ਵੱਡਾ ਲੈਸਨ ਦੇ ਦਿੰਦਾ ਹੈ ਲਾਈਫ ਦਾ। ਡਾਕਟਰ ਸਾਹਿਬ, ਜਿਹੜੇ ਲੋਕ ਡਿਪਰੈਸ਼ਨ 'ਚ ਨੇ, ਹੈ ਨਾ, ਆਲਰੇਡੀ ਡੀਮੋਟੀਵੇਟ ਹੋ ਚੁੱਕੇ ਨੇ ਲਾਈਫ ਦੇ ਵਿੱਚ ਔਰ ਉਹ ਬਹੁਤ ਸਾਲਾਂ ਤੋਂ ਮੈਡੀਸਿਨਸ ਦੇ ਉੱਤੇ ਚੱਲ ਰਹੇ ਨੇ, ਮੈਂ ਉਹਨਾਂ ਲੋਕਾਂ ਲਈ ਖਾਸ ਤੌਰ ਤੇ ਇਹ ਸਵਾਲ ਪੁੱਛਣਾ ਚਾਹਾਂਗੀ ਕਿ ਲੌਂਗ ਟਾਈਮ ਲਈ ਐਂਟੀ ਡਿਪਰੈਸ਼ਨ ਮੈਡੀਸਿਨਸ ਦੇ ਉੱਤੇ ਡਿਪੈਂਡ ਰਹਿਣਾ ਠੀਕ ਹੈ ਕਿ ਉਹਦੇ ਕੁਝ ਫਰਦਰ ਸਾਈਡ ਇਫੈਕਟਸ ਵੀ ਹੋ ਸਕਦੇ ਨੇ, ਜਾਂ ਕਿਸ ਤਰ੍ਹਾਂ ਉਹ ਬੰਦਾ ਮੈਡੀਸਿਨਸ ਤੋਂ ਬਾਹਰ ਨਿਕਲ ਕੇ ਇਸ ਚੀਜ਼ ਨੂੰ ਮਾਤ ਦੇ ਸਕਦਾ ਹੈ?
ਤੁਸੀਂ ਡਾਕਟਰ ਸਾਹਿਬ thank you, ਤੁਸੀਂ ਮੈਨੂੰ ਇਹ ਸਵਾਲ ਪੁੱਛਿਆ। ਮੈਂ ਰੋਜ਼ ਦੇਖਦਾ ਵਾਂ, ਤੁਸੀਂ ਜਿਹੜੀ ਗੱਲ ਕਹੀ ਆ ਬਹੁਤ ਅੱਛਾ ਟੌਪਿਕ ਟੱਚ ਕੀਤਾ। ਸਾਲਾਂ ਦੇ ਸਾਲ ਲੋਕ ਪੰਜ ਪੰਜ, ਚਾਰ ਚਾਰ, ਛੇ ਛੇ ਗੋਲੀਆਂ ਖਾਈ ਜਾਂਦੇ।
ਹੂੰ ਜੀ,
ਸੌਰੀ, ਬਿਲਕੁਲ ਇਹ ਹੱਲ ਨਹੀਂ ਹੈਗਾ।
ਹੂੰ
ਹੱਲ ਹੈਗਾ ਵਾ ਗੱਲ।
ਬਿਲਕੁਲ।
ਗੱਲ ਹੱਲ ਆ, ਦਵਾਈ ਨਹੀਂ ਹੱਲ ਹੈਗਾ।
ਹੂੰ ਹੂੰ
ਉਹ ਕੋਈ ਟੈਂਪਰੇਰੀ ਕੁਝ ਹੋਇਆ, ਇਦਾਂ ਦੀ ਗੱਲ ਹੋਈ, ਸਦਮਾ ਜਿਹਾ ਹੋਇਆ, ਉਹਨੂੰ ਕੋਪ ਅਪ ਕਰਨ ਲਈ।
ਹੂੰ
ਪਰ ਹੁੰਦਾ ਕੀ ਆ, ਮੈਨੂੰ ਜਿਹੜਾ ਲੱਗਦਾ ਵਾ, ਮੈਂ ਗਲਤ ਹੋ ਸਕਦਾ ਵਾਂ, ਬਟ ਮੈਂ ਰੋਜ਼ ਦੇਖਦਾ ਵਾਂ ਮੇਰੇ ਕੋਲ ਕਿੰਨੇ ਪੇਸ਼ੈਂਟਸ ਆਉਂਦੇ ਜਿਹੜੇ ਡਿਪਰੈਸ਼ਨ ਦੀਆਂ ਦਵਾਈਆਂ ਖਾ ਰਹੇ ਆ ਔਰ ਸਾਲਾਂ ਸਾਲ ਖਾ ਰਹੇ।
ਹੂੰ ਹੂੰ ਹੂੰ
ਔਰ ਅਨਫੋਰਚੂਨੇਟ ਗੱਲ ਕੀ ਆ ਜੀ, ਹੁਣ ਤਾਂ ਆਪਣੇ ਆਪ ਡਾਕਟਰ ਸਾਹਿਬ ਕੋਲ ਜਾ ਕੇ ਮਹੀਨੇ ਦੀ ਦਵਾਈ ਲਿਖਵਾ ਲਈ, ਦੋ ਮਹੀਨੇ ਦੀ ਉਹ ਜਾ ਕੇ ਖਾ ਲਈਦੀ।
ਹੂੰ ਐਗਜ਼ੈਕਟਲੀ।
ਮੈਨੂੰ ਲੱਗਦਾ ਵਾ ਜਿਹੜੀ ਤੁਸੀਂ ਗੱਲ ਕਹੀ ਆ, ਉਹ ਲੋਕ ਜਿਹੜੇ ਨਾ ਉਹ ਇੱਕ ਕੰਫਰਟ ਜ਼ੋਨ ਚ ਆ ਜਾਂਦੇ, ਕਿਉਂਕਿ ਇਹ ਸਾਰੀਆਂ ਦਵਾਈਆਂ ਅਲਟੀਮੇਟਲੀ ਨੀਂਦ ਲਿਆਂਦੀਆਂ, ਅਲਟੀਮੇਟਲੀ ਮਨ ਨੂੰ ਸ਼ਾਂਤ ਕਰਦੀਆਂ, ਸਾਨੂੰ ਫਿਰ ਡਿਪੈਂਡੈਂਸ ਹੋ ਜਾਂਦੀ ਆ।
ਹੂੰ ਹੂੰ ਬਿਲਕੁਲ। ਹੂੰ
ਦੋਸਤੋ, ਜਿਹੜੀ ਗੱਲ ਡਾਕਟਰ ਸਵਿਤਾ ਜੀ ਨੇ ਕਹੀ ਆ, ਡਿਪਰੈਸ਼ਨ ਦਾ ਕਾਰਨ, ਕਿਸੇ ਨੂੰ ਐਵੇਂ ਡਿਪਰੈਸ਼ਨ ਨਹੀਂ ਹੁੰਦੀ।
ਹੂੰ
ਹਾਂ, ਇੱਕ ਸਿਰਫ ਇੱਕ ਮੇਨੀਅਕ ਡਿਪਰੈਸ਼ਨਸ ਹੈਗੀਆਂ ਜਿਹੜੀਆਂ ਕਿ ਜਨਮਾਂਦਰੂ ਜਾਂ ਹੋਰ ਹੁੰਦੀਆਂ ਨੇ।
ਹੂੰ
ਕਾਰਨ ਕਾਰਨ ਜਿਹੜਾ ਵਾ ਉਹਦਾ ਹੱਲ ਕੀ ਆ? ਗੱਲ।
ਹੂੰ
ਅੱਜ ਜਿਹੜੀ ਅਸੀਂ ਸੁਸਾਈਡ ਪ੍ਰੀਵੈਂਸ਼ਨ ਡੇ ਦੀ ਗੱਲ ਕਰਦੇ ਹਾਂ ਵਰਲਡ, ਉਹਦੇ ਵਿੱਚ ਵੀ ਇੱਕੋ ਹੀ ਆ ਕਿ ਜਦੋਂ ਵੀ ਕਿਸੇ ਨੂੰ ਕੋਈ ਗੱਲ ਹੈਗੀ ਆ, ਤੁਸੀਂ ਗੱਲ ਕਰ ਲਓ, ਟਰਾਈ ਕਰਕੇ ਦੇਖੋ, ਜੋ ਵੀ ਤੁਹਾਨੂੰ ਸਮੱਸਿਆ ਵਾ, ਜੋ ਵੀ ਤੁਹਾਨੂੰ ਸਟ੍ਰੈਸ ਹੈਗਾ ਵਾ, ਜੋ ਵੀ ਤੁਹਾਨੂੰ ਐਂਗਜ਼ਾਇਟੀ ਆ, ਉਹਦੀ ਗੱਲ ਕਰੋ।
ਬਿਲਕੁਲ। ਹੂੰ
ਗੱਲ ਕਰਨ ਨਾਲ ਦੋਸਤੋ ਅੱਧੀ ਗੱਲ ਖਤਮ ਹੋ ਜਾਂਦੀ ਆ, ਕਿਉਂਕਿ ਤੁਸੀਂ ਉਦੋਂ ਆਪਣੀ ਆਪਣੇ ਫਾਰਮ ਕਰਦੇ ਹੋ ਥਾਟਸ ਨੂੰ।
ਬਿਲਕੁਲ। ਹੂੰ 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 ਹੂੰ
ਥਾਟਸ ਘੁੰਮ ਰਹੀਆਂ ਸੀ, ਉਹ ਬਾਹਰ ਨਿਕਲੀਆਂ, ਬਾਹਰ ਨਿਕਲੀਆਂ, ਤੁਹਾਡਾ ਦਿਮਾਗ ਜਿਹੜਾ ਥੋੜ੍ਹਾ ਜਿਹਾ ਖਾਲੀ ਹੋਇਆ।
ਜੀ।
ਸੈਕ ਹਾਂਜੀ,
ਡਾਕਟਰ ਸਾਹਿਬ, ਅਕਸਰ ਕਿਹਾ ਜਾਂਦਾ ਹੈ ਕਿ ਮੈਡੀਟੇਸ਼ਨ ਬਹੁਤ ਇੰਪੋਰਟੈਂਟ ਹੈ, ਹੈ ਨਾ, ਐਸੇ ਪੇਸ਼ੈਂਟਸ ਲਈ। ਸੋ ਮੈਡੀਟੇਸ਼ਨ ਦੇ ਲਈ ਕਿਸ ਤਰ੍ਹਾਂ ਦਾ ਐਨਵਾਇਰਮੈਂਟ ਔਰ ਇੱਕ ਰਾਈਟ ਟਾਈਮ ਕੀ ਹੈ ਜਿਸ ਵਕਤ ਮੈਡੀਟੇਸ਼ਨ ਕਰਕੇ ਇੱਕ ਪੇਸ਼ੈਂਟ ਜ਼ਿਆਦਾ ਤੋਂ ਜ਼ਿਆਦਾ ਬੈਨੀਫਿਟ ਲੈ ਸਕਦਾ ਹੈ?
ਦੇਖੋ, ਜਿਹੜੀ ਤੁਸੀਂ ਮੈਡੀਟੇਸ਼ਨ ਦੀ ਗੱਲ ਕਰਦੇ ਨਾ, ਅੱਜ ਬਹੁਤ ਰਿਸਰਚ ਹੋ ਚੁੱਕੀ ਆ ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਵੈਸਟਰਨ ਕੰਟਰੀਜ਼ ਵੀ ਜਿਹੜੀਆਂ ਵਾ, ਉਹ ਵੀ ਯੋਗਾ ਤੇ ਮੈਡੀਟੇਸ਼ਨ ਨੂੰ ਪੂਰੀ ਤਰ੍ਹਾਂ ਉਹਨੇ ਅਡਾਪਟ ਕੀਤਾ।
ਹੂੰ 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 ਅਡਾਪਟ ਕਰ ਰਹੀਆਂ ਨੇ। ਬਿਲਕੁਲ। ਹੂੰ
ਜਿਹੜੀ ਤੁਸੀਂ ਗੱਲ ਕਹੀ ਆ ਮੈਡੀਟੇਸ਼ਨ, ਸੌਰੀ ਮੈਡਮ, ਬਹੁਤ ਮੁਸ਼ਕਿਲ ਕੰਮ ਆ, ਬਹੁਤ ਮੁਸ਼ਕਿਲ ਕੰਮ ਆ।
ਹੂੰ ਹੂੰ
ਮਾਲਾ ਜਪਣਾ ਮੈਡੀਟੇਸ਼ਨ ਨਹੀਂ ਹੈਗਾ।
ਹੂੰ ਹੂੰ
ਮੈਡੀਟੇਸ਼ਨ ਹੈ ਆਪਾਂ ਆਪਣੀਆਂ ਸਾਰੀਆਂ ਜਿਹੜੀਆਂ ਇੰਦਰੀਆਂ, ਸਾਰੀਆਂ ਜਿਹੜੀਆਂ ਸੈਂਸਿਸ ਆ, ਉਹਨਾਂ ਨੂੰ ਆਪਣੇ ਅੰਦਰ ਲੈ ਜਾਈਏ।
ਹੂੰ ਬਿਲਕੁਲ।
ਜਿਹੜੀ ਟਾਈਮ ਦੀ ਗੱਲ ਹੈਗੀ ਆ, ਮੈਂ ਸਮਝਦਾ, ਮੇਰੀ ਸੋਚ ਇਹ ਆ, ਮੈਡੀਟੇਸ਼ਨ ਦਾ ਕੋਈ ਟਾਈਮ ਨਹੀਂ,
ਹੂੰ <clears throat> ਜੀ। ਕੋਈ ਟਾਈਮ ਨਹੀਂ, ਜਦੋਂ ਵੀ ਟਾਈਮ ਮਿਲੇ ਉਹ ਕਰ ਲਓ।
ਪਰ ਇਹ ਬਹੁਤ,
ਜੀ। ਡਾਕਟਰ ਸਾਹਿਬ ਨੇ ਜਿਸ ਤਰ੍ਹਾਂ ਮੈਡੀਟੇਸ਼ਨ ਦੇ ਬਾਰੇ ਦੱਸਿਆ ਕਿ ਮੈਡੀਟੇਸ਼ਨ ਬਹੁਤ ਜ਼ਰੂਰੀ ਹੈ ਔਰ ਇਹਦਾ ਕੋਈ ਪਾਰਟਿਕੂਲਰ ਟਾਈਮ ਨਹੀਂ ਹੈ ਕਿ ਤੁਸੀਂ ਕਿਸ ਟਾਈਮ ਕਰੋ, ਜਦੋਂ ਵੀ ਤੁਹਾਨੂੰ ਟਾਈਮ ਲੱਗੇ ਉਸ ਟਾਈਮ ਤੁਸੀਂ ਜ਼ਰੂਰ ਕਰੋ। ਔਰ ਜਿੱਦਾਂ ਡਾਕਟਰ ਸਾਹਿਬ ਨੇ ਬਹੁਤ ਸਾਰੀਆਂ ਟਿਪਸ ਦਸੀਆਂ ਕਿ ਨੈਗੇਟਿਵਿਟੀ ਲਾਈਫ ਦਾ ਹਿੱਸਾ ਹੈ, ਬਟ ਜੇਕਰ ਉਹ ਪੋਜ਼ਿਟਿਵਿਟੀ ਤੁਸੀਂ ਆਪਣੇ ਅੰਦਰ ਆਪ ਹੀ ਜਗਾਉਂਦੇ ਹੋ, ਆਪਣੇ ਕਰਮਾਂ ਦੇ ਪ੍ਰਤੀ ਜਿਹੜਾ ਹੈ ਇਕਾਗਰ ਰਹਿੰਦੇ ਹੋ ਔਰ ਅਗਰ ਜ਼ਿੰਦਗੀ ਦੇ ਵਿੱਚ ਕੋਈ ਸਟਰਗਲ ਆਂਦਾ ਵੀ ਹੈ ਉਸ ਨੂੰ ਕੋਪ ਅਪ ਕਰਕੇ ਅੱਗੇ ਵਧਦੇ ਹੋ, ਤਾਂ ਥੋੜਾ ਬਹੁਤ ਤੁਸੀਂ ਉਸ ਚੀਜ਼ ਤੋਂ ਨਿਕਲ ਸਕਦੇ ਹੋ। ਡਾਕਟਰ ਸਾਹਿਬ ਨੇ ਬਹੁਤ ਹੈਲਦੀ ਟਿਪਸ ਦਿੱਤੀਆਂ ਅੱਜ ਦੇ ਸਾਡੇ ਪ੍ਰੋਗਰਾਮ ਦੇ ਵਿੱਚ।
ਮੈਂ ਇੱਕੋ ਹੀ ਗੱਲ ਕਹਿਣੀ ਚਾਹਾਂਗਾ, ਸੌਰੀ, ਇੱਕ ਸਲੋਗਨ ਹੈਗਾ ਜਿਹੜਾ ਮੈਂ ਬੜੀ ਦੇਰ ਤੋਂ ਕੋਸ਼ਿਸ਼ ਕਰਦਾ, ਐਡਵਰਸਿਟੀ ਇਨਟੂ ਐਡਵਾਂਟੇਜ।
ਜੀ। ਹੂੰ
ਹਰ ਮਾੜੀ ਚੀਜ਼ ਦੇ ਵਿੱਚੋਂ ਤੁਸੀਂ ਉਹ 'ਚੋਂ ਵੀ ਕੁਛ ਨਾ ਕੁਛ ਚੰਗਾ ਲੱਭਣ ਦੀ ਆਦਤ ਪਾ ਲਓ and make success a habit.
ਹੂੰ ਜੀ।
ਬਸ ਇੰਨੀ ਗੱਲ ਮੈਂ ਕਹਿਣੀ ਚਾਹੁੰਦਾ।
ਜੀ, ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਆਏ ਤੇ ਤੁਹਾਡੇ ਸਾਰਿਆਂ ਦੇ ਨਾਲ ਕਰਾਂਗੇ ਅਗਲੇ ਹਫਤੇ ਫਿਰ ਇੱਕ ਨਵੇਂ ਵਿਸ਼ੇ ਦੇ ਨਾਲ ਮੁਲਾਕਾਤ। ਤਦ ਤੱਕ ਲਈ ਇਜਾਜ਼ਤ ਦਿਓ, ਨਮਸਕਾਰ।
ਨਮਸਕਾਰ ਜੀ।